ਕੁਝ ਇਹਦੇ ਵਾਸਤੇ ਤੁਹਾਨੂੰ ਪਤਾ ਹੀ ਹੋਣਾ ਹੈ ਕਿ 3 ਚਾਹਬ ਸਾਹਿਬ ਨੇ ਇੱਕ ਪੰਜ ਮੈਂਬਰੀ ਕਮੇਟੀ ਗਠਿਤ ਕੀਤੀ ਹੈ ਜਿਹੜੀ ਸਾਰੇ ਲੀਡਰ ਤੇ ਵਰਕਰਾਂ ਦੀ ਰਾਏ ਲੈ ਰਹੀ ਹੈ ਤੇ ਉਹ ਕਮੇਟੀ ਤਕਰੀਬਨ 8 ਜਿਲ੍ਹੇ ਜਿਹੜੇ ਨੇ ਉਹਦੇ ਵਰਕਰਾਂ ਨੂੰ ਮਿਲ ਚੁੱਕੀ ਹੈ ਤੇ ਬਾਕੀ ਹਜੇ ਰਹਿੰਦੀ ਹੈ ਤੇ ਸਾਰਿਆਂ ਨੂੰ ਮਿਲ ਕੇ ਸਾਰਿਆਂ ਦੀਆਂ ਰਾਏ ਲੈ ਕੇ ਉਹਦੇ ਮੁਤਾਬਕ ਰਿਪੋਰਟ ਦੇਊਗੀ ਉਸ ਦੇ ਮੁਤਾਬਕ ਕੀ ਅਸੀਂ ਜਿਹੜਾ ਅੱਗੇ ਤੋ ਜਿਹੜਾ ਕੋਈ ਫੈਸਲਾ ਕਰਾਂਗੇ ਸੋ ਸਾਰਾ ਕੁਝ ਜੋ ਹੋਣਾ ਹੈ ਪਾਰਟੀ ਦੀ ਸਮੁੱਚੀ ਦੀ ਰਾਏ ਦੇ ਨਾਲ ਹੀ ਹੋਣਾ। ਹਾਂ ਜਿਸ ਤਰ੍ਹਾਂ ਬੀਬੀ ਜਗੀਰ ਸਿੰਘ ਦਾ ਅੱਜ ਇੱਕ ਹੋਰ ਜੀ ਦਾ ਬਿਆਨ ਆ ਰਿਹਾ ਹੈਗਾ ਵੀ ਸੁਖਵੀਰ ਸਿੰਘ ਬਾਦਲ ਨੇ ਉਹਨਾਂ ਨੂੰ ਬਾਹਰ ਕੱਢਿਆ ਸੀ ਪਾਰਟੀ ਦੇ ਵਿੱਚੋਂ ਉਹਨਾਂ ਨੇ ਕਿਹਾ ਵੀ ਹੁਣ ਸੁਖਵੀਰ ਸਿੰਘ ਬਾਦਲ ਸਾਨੂੰ ਫੋਨ ਕਰ ਕਰਕੇ ਕਹਿ ਰਹੇ ਆ ਵੀ ਪਾਰਟੀ ਜੁਆਇਨ ਕਰ ਲਓ ਤਾਂ ਬੀਬੀ ਜਗੀਰ ਬੋਲਦਾ ਕਹਿਣਾ ਹੈਗਾ ਵੀ ਜਿਸ ਤਰ੍ਹਾਂ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਉਸੇ ਤਰ੍ਹਾਂ ਹੀ ਦੇਖੋ ਵੈਸੇ ਤਾਂ ਚਲੋ ਬੀਬੀ ਜੀ ਦਾ ਆਪਦਾ ਜਿਵੇਂ ਉਹ ਸਮਝਦੇ ਨੇ ਉਹਨਾਂ ਨੇ ਉਸ ਮੁਤਾਬਕ ਕਰਨਾ ਹੈ ਪਰ ਗੱਲ ਇਹ ਹੈ ਵੀ ਸਾਰਿਆਂ ਨੂੰ ਹੀ ਪਾਰਟੀ ਚੋਂ ਕੱਢਿਆ ਗਿਆ। ਉਦੋਂ ਹਾਲਾਤ ਏ ਸੀ ਵੀ ਜਿਹੜੇ ਵੀ ਕੋਈ ਬੋਲਦਾ ਸੀ ਉਹਨੂੰ ਪੱਟ ਚੋਂ ਕੱਢਤਾ ਤੇ ਢੀਂਟਾ ਸਾਹਿਬ ਨੂੰ ਵੀ ਪੱਟ ਚੋਂ ਕੱਢਿਆ ਗਿਆ। ਮੈਨੂੰ ਵੀ ਪਾਰਟੀ ਚੋਂ ਕੱਢਿਆ ਗਿਆ। ਹੋਰ ਵੀ ਜਿਹੜੇ ਆਗੂ ਨੇ ਉਹਨਾਂ ਨੂੰ ਪਾਰਟੀ ਚੋਂ ਇਸ ਕਰਕੇ ਕੱਢਿਆ ਗਿਆ ਸੀ ਵੀ ਉਹਨਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀ ਨੀਤੀਆਂ ਦਾ ਜਿਹੜਾ ਹੈ ਵਿਰੋਧ ਕੀਤਾ ਜਾਂ ਉਹਨਾਂ ਦੀ ਨੁਕਤਾਚੀਨੀ ਕੀਤੀ ਤੇ ਜਿਹਦੇ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਇਆ। ਕਿ ਇਸ ਤਰ੍ਹਾਂ ਨਾ ਕਰੇ ਵੀ ਕਿਸ ਤਰ੍ਹਾਂ ਪਾਰਟੀ ਦੇ ਵਿੱਚ ਦੁਬਾਰਾ ਹੋ ਸਕਦਾ ਕਿਉਂਕਿ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੇ ਕਿ ਪ੍ਰਧਾਨਗੀ ਚੇਂਜ ਕਰਨ ਦਾ ਹੈਗਾ ਮੈਂ ਨਹੀਂ ਦੀਦੀ ਕੋ ਉਹ ਤਾਂ ਮੈਂ ਅੱਜ ਕੋਈ ਟਿੱਪਣੀ ਕਰਨੀ ਨਹੀਂ ਸਕਦਾ ਆਖਰ ਸਾਡੀ ਜੋ ਰਿਪੋਰਟ ਕਮੇਟੀ ਬਣ ਰਹੀ ਹੈ ਉਹਦੇ ਵਿੱਚ ਜਿਹੜਾ ਅਸੀਂ ਉਹ ਕਰਾਂਗੇ ਸਾਡੇ ਜਿਹੜੇ 300 ਸਾਹਿਬ ਨੇ ਜਿਹੜੇ ਇਸ਼ੂਜ਼ ਨੂੰ ਲੈ ਕੇ ਜਿਹੜਾ ਹੈ ਪਾਰਟੀ ਵਿੱਚ ਗੱਲ ਰੱਖੀ ਸੀ ਜਾਂ ਜਿੰਨਾ ਕਰਕੇ ਉਹਨੂੰ ਕੱਢੇ ਗਿਆ ਉਹ ਸਾਰੇ ਜਾਣਦੇ ਨੇ ਇਹ ਜਿਸ ਪਾਰਟੀ ਦੀ ਡੈਮੋਕ੍ਰੈਟਿਕ ਫੰਕਸ਼ਨਿੰਗ ਨੂੰ ਲੈ ਕੇ ਪਾਰਟੀ ਦੇ ਵਿੱਚ ਜਿਹੜਾ ਹੈ ਪੰਥਕ ਇਸ਼ੂਸ ਜਿਹੜੇ ਸੀ ਉਹਨਾਂ ਨੂੰ ਲੈ ਕੇ ਪਿਛਲੇ ਸਮੇਂ ਵਿੱਚ ਪਾਰਟੀ ਦੇ ਵਿੱਚ ਤੋਂ ਲੈ ਗਲਤ ਫੈਸਲਿਆਂ ਨੂੰ ਲੈ ਕੇ ਉਹ ਸਾਰੀ ਗੱਲਾਂ ਨੂੰ ਲੈ ਕੇ ਉਹਨਾਂ ਨੇ ਪਾਰਟੀ 'ਚ ਜਿਹੜਾ ਹੈ ਵਿਰੋਧ ਕੀਤਾ ਸੀ ਜਿਸ ਕਰਕੇ ਉਹਨੂੰ ਕੱਢੇ ਗਿਆ ਸੀ ਸਰ ਇੰਡੀਆ ਗੱਟ ਜੋੜ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਤੇ ਕਾਂਗਰਸ ਸਰੋਧੀ ਤੇ ਦੇ ਪੁੱਛਾਇਆ ਗਿਆ ਕੀ ਲੱਗਦਾ ਹੈ ਵੀ ਤੁਹਾਨੂੰ 2024 ਤੋਂ ਪਹਿਲਾਂ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਦੇਖੋ ਗੱਲ ਆਮ ਆਦਮੀ ਪਾਰਟੀ ਇਕੱਠੇ ਲੜਨ ਜਾਂ ਡੱਟ ਲੜਨ ਮੈਂ ਸਮਝਦਾ ਇਹਦਾ ਕੋਈ ਬੜਾ ਵੱਡਾ ਫਰਕ ਨਹੀਂ ਪੈਣਾ ਉਹਦਾ ਕਾਰਨ ਹੈ ਵੀ ਲੋਕ ਮੌਕਾਪਰਸਤ ਰਾਜਨੀਤੀ ਨੂੰ ਸਮਝ ਜਾਂਦੇ ਨੇ ਇਹ ਆਮ ਆਦਮੀ ਪਾਰਟੀ ਤੇ ਜਿਹੜੀ ਕਾਂਗਰਸ ਹੈ ਸਿਧਾਂਤਕ ਤੌਰ ਤੇ ਤਾਂ ਇੱਕ ਦੂਜੇ ਦੇ ਵਿਰੋਧੀ ਨੇ ਇਹਨਾਂ ਦੇ ਜਿਹੜੀਆਂ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੋ ਉਹ ਕਾਂਗਰਸ ਦੇ ਵਿਰੋਧ ਦੇ ਵਿੱਚੋਂ ਹੀ ਨਿਕਲੀ ਸੀ ਜਿਹੜਾ ਉੱਥੇ ਦਿੱਲੀ ਧਰਨਾ ਲਾਇਆ ਸੀ ਉਹਦੇ ਚੋਂ ਨਿਕਲੀ ਸੀ ਤੇ ਅੱਜ ਜੇ ਇਕੱਠੇ ਹੁੰਦੇ ਨੇ ਇਹ ਸਿਰਫ ਇੱਕ ਮੌਕਾ ਪ੍ਰਸਤੀ ਹੀ ਹੋਊ ਇਸ ਤੋਂ ਬਾਅਦ ਕੁਝ ਨਹੀਂ ਕਿਉਂਕਿ ਇਹ ਦੋਨਾਂ ਨੂੰ ਖਤਰਾ ਹੈ ਇਹ ਆਪਣੀ ਹੋਂਦ ਨੂੰ ਬਚਾਉਣ ਲਈ ਨਰਿੰਦਰ ਮੋਦੀ ਦੇ ਪ੍ਰਭਾਵ ਤੋਂ ਡਰ ਕੇ ਇਹ ਸਾਰੇ ਜਿਹੜੇ ਨੇ ਇਕੱਠੇ ਹੋ ਰਹੇ ਨੇ ਤੇ ਇਹਨਾਂ ਦਾ ਜਿਹੜਾ ਇਕੱਠ ਜੇ ਹੁੰਦਾ ਵੀ ਇਹ ਬੜਾ ਲੰਬਾ ਚੌਥ ਚੱਲਣਾ ਨਹੀਂ ਕਿਉਂਕਿ ਇਹਨਾਂ ਨੂੰ ਸਿਰਫ ਆਪਦੇ-ਆਪ ਦੇ ਹਿੱਤ ਇਹਨਾਂ ਲਈ ਮੁੱਖ ਨੇ ਤੇ ਇਹ ਜਿਆਦਾ ਸਮਾਂ ਵਿੱਚ ਬਣ ਵੀ ਗਿਆ ਹੈ ਗੜਚੋੜ ਬੜਾ ਲੰਮਾ ਸਮਾਂ ਚੱਲ ਨਹੀਂ ਸਕਦਾ ਜਦ ਤੁਸੀਂ ਕਿਸੇ ਦੇ ਵਿਰੋਧ 'ਚ ਇਕੱਠੇ ਹੋ ਉਹ ਨਹੀਂ ਚੱਲਦਾ ਹਾਂ ਤੁਸੀਂ ਮੁੱਦਿਆਂ ਨੂੰ ਲੈ ਕੇ ਇਕੱਠੇ ਹੋ ਉਹ ਗੱਲ ਅੱਡ ਹੈ ਪਰ ਇਹ ਤਾਂ ਵਿਰੋਧ ਇਕੱਠੇ ਹੋ ਰਹੇ ਨੇ ਸ காங்கிரஸ் ਨਵਜੋਤ ਸਿੱਧੂ ਦੇ ਖਿਲਾਫ ਵੀ ਕਾਂਗਰਸ 'ਚ ਆਪਸੀ ਜਿਹੜੀ ਹੈਗੀ ਧੜામੰਦੀ ਸ਼ੁਰੂ ਹੋ ਗਈ ਹੈ ਕਿਵੇਂ ਦੇਖਦੇ ਹਾਂ ਤੇ ਕਾਂਗਰਸ ਦੀ ਕੋਈ ਅਜ ਦੀ ਨਹੀਂ ਕਾਂਗਰਸ 'ਚ ਲੰਬੇ ਸਮੇਂ ਤੋਂ ਤੁਹਾਡਾ ਬੰਦੀ ਚੱਲ ਰਹੀ ਹੈ ਤੇ ਕੋਈ ਇੱਕ ਦੂਜੇ ਨਾਲ ਜਿਹੜਾ ਹੈ ਨਿਗਰ ਲਾਉਣ ਨੂੰ ਤਿਆਰ ਨਹੀਂ ਕੋਈ ਇੱਕ ਦੂਜੇ ਦੇ ਨਾਲ ਚੱਲਣ ਨੂੰ ਤਿਆਰ ਨਹੀਂ। ਸੋ ਕਾਂਗਰਸ ਦਾ ਪੰਜਾਬ ਦੇ ਵਿੱਚ ਜਿਹੜਾ ਹੈ ਵਿਖ ਉਹ ਕੋਈ ਹੈ ਨਹੀਂ ਕਿਉਂਕਿ ਨਾ ਤਾਂ ਇਹਨਾਂ ਨੇ ਕਦੇ ਪੰਜਾਬ ਦੇ ਬਾਰੇ ਸੋਚਿਆ। ਨਾ ਪੰਜਾਬ ਦਾ ਕਦੇ ਕੋਈ ਭਲਾ ਕੀਤਾ ਕਾਂਗਰਸ ਨੇ। ਸੋ ਕਾਂਗਰਸ ਦਾ ਤਾਂ ਮੈਨੂੰ ਨਹੀਂ ਸਮਝਦਾ ਕੋਈ ਲੰਬਾ ਚੌੜਾ ਪੰਜਾਬ ਦੇ ਵਿੱਚ ਅੱਗੇ ਵੇਖੇ। ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇਖ ਰਿਹਾ ਹੈਗਾ? ਪੰਜਾਬ ਦੇ ਹਾਲਾਤ ਬਹੁਤ ਚਿੰਤਾਜਨਕ ਨੇ। ਦੋ ਮੁੱਦੇ ਜਿਨ੍ਹਾਂ ਦੇ ਉੱਤੇ ਸਰਕਾਰ ਨੂੰ ਇਮੀਡੀਏਟਲੀ ਧਿਆਨ ਦੇਣ ਦੀ ਲੋੜ ਹੈ ਉਹ ਇੱਕ ਤਾਂ ਵੱਧ ਰਿਹਾ ਨਸ਼ਾ ਤੇ ਦੂਜਾ ਵੱਧ ਰਿਹਾ ਕ੍ਰਾਈਮ ਇਹ ਦੋਨੇ ਮਸਲੇ ਵੀ ਆਪਸ ਚ ਜੁੜੇ ਹੋਏ ਨੇ ਮੈਜੋਰਟੀ ਤੁਸੀਂ ਦੇਖੋਗੇ ਜਿਹੜਾ ਕ੍ਰਾਈਮ ਹੋ ਰਿਹਾ ਉਹ ਜਿਹੜੇ ਨਸ਼ੇ ਕਰਕੇ ਜਾਂ ਨਸ਼ੇ ਦੀ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਪੈਸੇ ਵਾਸਤੇ ਉਹ ਲੋਕ ਜਿਹੜੇ ਫਰੋਤੀਆਂ ਕਰ ਰਹੇ ਨੇ ਉਹ ਲੁੱਟਾਂ ਖੋਹਾਂ ਕਰ ਰਹੇ ਨੇ ਉਸੇ ਕਰਕੇ ਨਸ਼ਾ ਵੱਧ ਰਿਹਾ ਸੋ ਜੇ ਜੇ ਨਸ਼ੇ ਨੂੰ ਕੰਟਰੋਲ ਕਰਦੀਏ ਸਰਕਾਰ ਤਾਂ ਮੈਂ ਸਮਝਦਾ ਕਿਤਨਾ ਕਿਤੇ ਕ੍ਰਾਈਮ ਵੀ ਪੰਜਾਬ ਦਾ 70% ਕ੍ਰਾਈਮ ਵੀ ਕੰਟਰੋਲ ਚ ਆ ਜੂ ਇਹ ਦੋ ਚੀਜ਼ਾਂ ਦੇ ਵਿੱਚ ਸਰਕਾਰ ਦੀ ਬਹੁਤ ਵੱਡੀ ਫੇਲਿਓ ਰਹੀ ਹੈ ਪਿਛਲੇ 2 ਸਾਲਾਂ ਦੇ ਵਿੱਚ ਬਹੁਤ ਵਾਧਾ ਹੋਇਆ ਨਸ਼ੇ ਦੇ ਵਿੱਚ ਤੇ ਕ੍ਰਾਈਮ ਦੇ ਵਿੱਚ ਤੇ ਇੱਕ ਲਾਸ ਵਾਲੇ ਹੈ ਜੀ ਟਰੱਕ ਜਨਨਾਂ ਦੀ ਹੜਤਾਲ ਹੋ ਗਈ ਜਿਹੜਾ ਕੇਂਦਰ ਸਰਕਾਰ ਵੱਲੋਂ ਇੱਕ ਕਾਨੂੰਨ ਬਣਾਇਆ ਗਿਆ ਪਹਿਲਾਂ ਵੀ ਪੈਟਰੋਲ ਪੰਪ ਬੰਦ ਕਰ ਦਿੱਤੇ ਗਏ ਸੀ ਉਸ ਦਿਨ ਬੜਾ ਪੰਜਾਬ ਵਿੱਚ ਹੜਤਾਲ ਸੀ ਪੂਰੇ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਦੇ ਕਿ ਟਰੱਕ ਜਨਨ ਦੁਬਾਰਾ ਹੜਤਾਲ ਸ਼ੁਰੂ ਕਰ ਦਿੱਤੀ ਦੇਖੋ ਪਹਿਲਾ ਬਿਆਨ ਤਾਂ ਆਇਆ ਸੀਗਾ ਹੋਮ ਸੈਕਟਰੀ ਦਾ ਵੀ ਅਸੀਂ ਸਾਰੇ ਨਾਲ ਬੈਠ ਕੇ ਗੱਲ ਕਰਕੇ ਹੀ ਇੱਕ ਵਿੱਚ ਜਿਹੜੇ ਜਿਹੜਾ ਕਾਨੂੰਨ ਦੇ ਵਿੱਚ ਸੋਧਾ ਕਰਾਂਗੇ ਸੋ ਮੈਂ ਸਮਝਦਾ ਕਿ ਦੋਨੇ ਪੱਖਾਂ ਨੂੰ ਰੱਖ ਕੇ ਆਮ ਲੋਕਾਂ ਦੇ ਨੂੰ ਤੇ ਡਰਾਈਵਰਾਂ ਦੇ ਦੋਨਾਂ ਦੇ ਪੱਖਾਂ ਨੂੰ ਲੈ ਕੇ ਕੋਈ ਵਿਚ ਦਾ ਰਸਤਾ ਕੱਢਣਾ ਚਾਹੀਦਾ ਕਿਉਂਕਿ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਕਿਸੇ ਨੂੰ ਜੇ ਕੋਈ ਕਿਸੇ ਦਾ ਜੇ ਕੋਈ ਐਕਸੀਡੈਂਟ ਵਿਦ ਡੈਥ ਹੁੰਦੀ ਹੈ ਉਹਨਾਂ ਨੂੰ ਵੀ ਨਿਆਂ ਮਿਲਣਾ ਚਾਹੀਦਾ ਪਰ ਇਹ ਹੋਵੇ ਵੀ ਜੇ ਕੋਈ ਅਣਗਹਿਲੀ ਕਰਕੇ ਕੋਈ ਹੁੰਦਾ ਉਹਦੇ ਵਾਸਤੇ ਜ਼ਰੂਰ ਹੋਵੇ ਹਾਂ ਜੇ ਕੋਈ ਅਣਜਾਣੇ ਕੋਈ ਹੁੰਦੀ ਹੈ ਉਹਦੇ ਵਾਸਤੇ ਥੋੜਾ ਜਿਹਾ ਸਰਕਾਰ ਨੂੰ ਕਿਤੇ ਨਾ ਕਿਤੇ ਨਰਮ ਰੁਖ ਰੱਖਣਾ ਚਾਹੀਦਾ ਉਹਦੇ ਵਾਸਤੇ ਬੈਠ ਕੇ ਹੱਲ ਕੱਢਣਾ ਚਾਹੀਦਾ ਨਹੀਂ ਤਾਂ ਦੇਸ਼ ਦਾ ਸਾਰਾ ਅਰਥਚਾਰਾ ਅਸਥਵਸਥ ਹੋ ਜਾਊਗਾ ਜੇ ਟਰੱਕ ਆਪਰੇਟਰ ਹੜਤਾਲ ਤੇ ਚਲੇ ਗਏ ਤਾਂ ਤੁਸੀਂ ਦੇਖੋ ਇੱਕ ਦਿਨ ਦੀ ਹੜਤਾਲ ਨਾਲ ਕੀ ਮੁਰਾਲ ਹੋਗਾ ਜੇ ਕਿਤੇ ਚਲੇ ਗਏ ਤਾਂ ਬਹੁਤ ਨੁਕਸਾਨ ਹੋਊਗਾ